ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਹੋਰ ਕੀ ਹਾਲ ਚਾਲ ਆ ਸਾਰੇ ਵੀਰਾਂ ਦੇ? ਅੱਜ ਵਾਹਿਗੁਰੂ ਦੀ ਮਿਹਰ ਨਾਲ ਲੱਗੇ ਆ ਪਟਾਈ ਸਟਾਰਟ ਕਰਨ। ਪਹਿਲੇ ਦਿਨ ਆਲੂ ਪਟਾਈ ਅੱਜ ਸਟਾਰਟ ਕਰ ਦੇਣੀ ਆ। ਅੱਜ ਹੋ ਗਏ ਆ ਆਪਣੇ ਤੇਈ ਚੌਵੀ ਦਿਨਾਂ ਦੇ ਹੋ ਗਏ ਅੱਜ ਵੇਲ ਵੱਢੀ ਨੂੰ, ਤੇ ਅੱਜ ਕਰਦੇ ਆ ਕੰਮ ਸਟਾਰਟ। ਪਰਮਾਤਮਾ ਦੀ ਮਿਹਰ ਨਾਲ ਸਵੇਰੇ ਤਾਂ ਬੱਦਲ ਜਿਹਾ ਸੀਗਾ, ਉਹਦਾ ਹੁਣ ਤਾਂ ਹੋ ਗਿਆ ਉੱਚਾ ਜਿਹਾ। ਸਵੇਰੇ ਬੱਦਲ ਭਰਾਊ ਹੋਇਆ ਸੀਗਾ, ਤਾਂ ਹੀ ਥੋੜਾ ਲੇਟ ਲੱਗੇ ਆ ਸਟਾਰਟ ਕਰਨ। ਤੇ ਚੱਲਦੇ ਆ ਹੁਣ ਖੱਤੇ 'ਚ ਆਪਾਂ, ਦੇਖਦੇ ਆ ਚੱਲ ਕੇ ਕੀ ਪ੍ਰੋਗਰਾਮ ਆ, ਕਿੱਦਾਂ ਦਾ ਝਾੜ ਆ, ਤੇ ਦਿਖਾਉਂਦੇ ਆ ਤੁਹਾਨੂੰ ਸਾਰਾ। ਲੋ ਜੀ, ਕਰਤਾ ਕੰਮ ਸ਼ੁਰੂ ਆਪਾਂ ਪਰਮਾਤਮਾ ਦਾ ਨਾਮ ਲੈ ਕੇ ਪਟਾਈ ਦਾ। ਹੈਂ
ਇੰਨਾ ਕੁ ਹੋਰ ਵੱਢ ਲਈਏ।
ਕਿਉਂ?
ਕਿਉਂ ਇੱਕ ਮਿੱਟੀ ਦੇ ਢੇਰ ਲੱਗਦੇ ਆ ਨਹੀਂ ਲੱਗੂਗਾ, ਘਰਾਂ ਨੂੰ ਵੀ ਆਉਂਦਾ ਰਹਿਣਾ।
ਕੋਈ ਨਹੀਂ,
ਆਹ ਇੱਥੋਂ ਵੱਢ ਲਈਏ ਇੰਨਾ।
ਆਹੋ। ਲੋ ਵੀਰ ਜੀ, ਕੰਮ ਕਰਤਾ ਆਪਾਂ ਸ਼ੁਰੂ। ਅੱਜ ਪਹਿਲਾ ਦਿਨ ਆ, ਹਲੇ ਲੇਬਰ ਪੂਰੀ ਆਈ ਨਹੀਂ, ਕੱਲ੍ਹ ਨੂੰ ਆਊਗੀ ਲੇਬਰ ਪੂਰੀ। ਤੇ ਕੱਲ੍ਹ ਨੂੰ ਜ਼ਿਆਦਾ ਲੇਬਰ ਆਊਗੀ ਤੇ ਮਸ਼ੀਨਾਂ ਨਾ ਆਊ, ਦੋ ਕਰ ਦੇਵਾਂਗੇ। ਕੱਲ੍ਹ ਨੂੰ ਜ਼ਿਆਦਾ ਲੇਬਰ ਆਊਗੀ ਤੇ ਦੋ ਮਸ਼ੀਨਾਂ ਲਾ ਦੇਣੀਆਂ ਆਪਾਂ। ਹਲੇ ਅੱਜ ਸ਼ੁਰੂ ਕਰਨੇ, ਤਾਂ ਕਰਕੇ ਮੈਂ ਕਿਹਾ ਆਲੂ ਛਿੱਲਣਾ ਹੁੰਦਾ ਹੋਵੇ, ਜਿੱਦਾਂ ਆਲੂ ਗਿੱਲੇ ਰਹੇ ਆ। ਕੱਲ੍ਹ ਆਪਣੇ ਉਧਰ ਬੰਦੇ ਪੱਟਦੇ ਸੀ, ਛਿੱਲ ਹੁੰਦਾ ਸੀਗਾ ਆਲੂ, ਤਾਂ ਮੈਂ ਕਿਹਾ ਇੱਦੀ ਦਿਹਾੜੀ ਚੈੱਕ ਕਰ ਲਈਏ ਮਾੜੇ ਪੱਟ ਕੇ। ਸਹੀ ਚੱਲੀ ਗਿਆ ਤਾਂ ਕੱਲ੍ਹ ਨੂੰ ਆਪਾਂ ਲੇਬਰ ਵਧਾ ਦੇਣੀ ਆ, ਮਸ਼ੀਨਾਂ ਦੋ ਚਲਾ ਦੇਣੀਆਂ ਆਪਾਂ। ਹੁਣ ਖਿੱਚ ਦੇਣਾ ਕੰਮ। ਹੁਣ ਸਹੀ ਆਲੂ ਛਿੱਲ ਨਹੀਂ ਹੁੰਦਾ, ਜਿਹੜਾ ਧੁੜਕੂ ਸੀਗਾ ਉਹ ਨਿਕਲ ਗਿਆ। ਛਿੱਲ ਆਪਣੀ ਪੱਕੀ ਪਈ ਆ ਪੂਰੀ। ਏਦਾਂ ਤਾਂ ਆਲੂ ਪਰਮਾਤਮਾ ਦੀ ਮਿਹਰ ਨਾਲ ਬਹੁਤ ਦਿਖਣ ਦਿਆ ਵਾ ਖੱਤੇ 'ਚ। ਤੇ ਬਾਕੀ ਕੱਟੇ ਭਰਾਂਗੇ ਤੇ ਫੇਰ ਤੁਹਾਨੂੰ ਦੱਸਾਂ ਕਿੰਨਾ ਝਾੜ ਹੋਇਆ। ਸਹੀ ਝਾੜ ਪਤਾ ਲੱਗਦਾ ਵਾ ਕੱਟੇ ਭਰ ਕੇ। ਏਦਾਂ ਤਾਂ ਆਉਂਦੀ ਆ ਮਸ਼ੀਨ ਵੀਰ ਜੀ, ਭਰੀ ਹੁੰਦੀ ਆ ਮਸ਼ੀਨ, ਏਦਾਂ ਤਾਂ ਕੋਈ ਚੱਕਰ ਨਹੀਂ ਹੈਗਾ। ਆਹ ਦੇਖੋ, ਮੈਂ ਥੋੜੀ ਮਿੱਟੀ ਰੱਖ ਕੇ ਪੱਟਣ ਦਿਆਂ, ਮੈਂ ਕਿਹਾ ਬਾਹਲਾ ਛਿੱਲਣਾ ਹੋਵੇ, ਥੋੜੀ ਥੋੜੀ ਮਿੱਟੀ ਚੱਲ ਜੂਗੀ ਪਿੱਛੇ, ਕੋਈ ਗੱਲ ਨਹੀਂ।
ਹਾਂ ਇਧਰ ਇੱਥੋਂ ਪੱਟ ਦੇਣਾ, ਦੋ ਕਿੱਲਾ ਛੱਡ ਕੇ ਇੱਥੋਂ ਕੋ ਪੱਟ ਦੇਵਾਂ ਕਿਦਾਂ ਉਹਨਾਂ ਨੂੰ ਹਨਾ। ਚੱਲ ਬੈਠ ਜਾਓ ਇੱਥੇ। ਕੰਮ ਆਪਣਾ ਚੱਲ ਪਿਆ ਵਧੀਆ, ਇੱਦਾਂ ਪਰਮਾਤਮਾ ਚਲਾਈ ਰੱਖੇ। ਹੁਣ ਦੇਖੋ ਆਲੂ, ਹੁਣ ਦੱਸੋ ਝਾੜ ਕਿੱਦਾਂ ਵੀਰ ਜੀ? ਮਸ਼ੀਨ ਭਰੀ ਜਾਂਦੀ ਆ। ਇੰਨਾ ਕੁ ਸਾਡਾ ਆਈਡੀਆ ਵਾ, ਝਾੜ ਬਹੁਤ ਵਧੀਆ ਪਿਛਲੇ ਸਾਲ ਨਾਲੋਂ ਤਾਂ ਬਹੁਤ ਵਧੀਆ। ਪਿਛਲੇ ਸਾਲ ਬਿਮਾਰੀ ਪੈ ਗਈ, ਆਲੂ ਬਣਿਆ ਹੀ ਨਹੀਂ ਪੂਰਾ। ਉਸ ਹਿਸਾਬ ਨਾਲ ਹੈਗਾ ਸੈੱਟ ਕੰਮ ਪੂਰਾ ਐਤਕੀ, ਜੇ ਪਿਛਲੇ ਹਿਸਾਬ ਨਾਲ ਲਾਈਏ। ਤੇ ਐਤਕੀ ਇਹ ਕਰੀਏ, ਐਤਕੀ ਫਿਰ ਬੋਰੀਆਂ ਭਰ ਕੇ ਫਿਰ ਪਤਾ ਲੱਗੂ ਕਿੰਨੇ ਕੁਇੰਟਲ ਨਿਕਲਿਆ ਇਹ। ਸੌ ਤੋਂ ਤਾਂ ਉੱਪਰ ਹੀ ਜਾਊਗਾ ਐਤਕੀ, ਥੱਲੇ ਨਹੀਂ ਹੁੰਦਾ।
ਲੋ ਵੀਰ ਜੀ, ਚੱਲੀ ਜਾਂਦਾ ਕੰਮ ਆਪਣਾ ਪਟਾਈ ਦਾ ਵਧੀਆ। ਲੇਬਰ ਹੌਲੀ ਹੌਲੀ ਕਰਕੇ ਆਈ ਗਈ ਆ ਵਾਵਾ। ਆਲੂ ਆਊਗੇ ਵਾਵਾ ਜਣੇ, ਆਲੂ ਚੱਲੂ ਆਪਣਾ ਪੂਰਾ ਹਾਈ ਕੰਮ, ਹਾਈ ਲੈਵਲ ਤੇ ਚੱਲੀ ਜਾਂਦਾ ਕੰਮ ਆਪਣਾ ਵਧੀਆ ਪਟਾਈ ਦਾ। ਝਾੜ ਤਾਂ ਵਧੀਆ ਨਿਕਲਿਆ, ਪਰਮਾਤਮਾ ਦੀ ਮਿਹਰ ਨਾਲ ਬਹੁਤ ਵਧੀਆ। ਹੁਣ ਰੇਟ ਪਰਮਾਤਮਾ ਵਧੀਆ ਵਧੀਆ ਲਾ ਦੇਵੇ ਬਸ, ਇਹ ਨਹੀਂ ਪਰਵਾਹ।
ਪਰਮਾਤਮਾ ਰੇਟ 'ਚ ਨਾ ਕਮੀ ਰੱਖੇ ਕੋਈ। ਝਾੜ ਵੱਲੋਂ ਤਾਂ ਹੈਗਾ ਓਕੇ ਕੰਮ।
ਲਓ ਜੀ, ਲੱਗੇ ਅੱਜ ਆਲੂ ਪੱਟਣ। ਕਰਤਾ ਅੱਜ ਕੰਮ ਸਟਾਰਟ ਆਲੂ ਪਟਾਈ ਦਾ। ਦੇਖ ਲਓ ਜੀ ਝਾੜ। ਆ ਬੰਨੇ ਵਾਲੇ ਗੇੜਿਆਂ 'ਚ ਘੱਟ ਵਾ, ਆਹ ਗੇੜਿਆਂ 'ਚ ਬਹੁਤ ਨਿਕਲਿਆ। ਇੱਧਰ ਝਾੜ ਦੇਖੋ ਜੀ ਕਿੰਨਾ।
ਲੋ ਬਾਈ ਜੀ, ਚੱਲੀ ਜਾਂਦਾ ਕੰਮ। ਵੱਜ ਚੱਲਾ ਦੁਪਹਿਰ ਦੇ ਇੱਕ ਵੱਜ ਚੱਲੇ ਆ, ਦੁਪਹਿਰ ਦਾ ਇੱਕ ਵੱਜ ਚੱਲਾ। ਅੱਧਾ ਕੁ ਘੰਟਾ ਹੋਰ ਮਾਲ ਪਟਾਂਗੇ ਬਸ। ਤੇ ਹੁਣ ਕੱਲ੍ਹ ਨੂੰ ਸੀ, ਅੱਜ ਪਹਿਲਾ ਦਿਨ ਆ, ਕਿਤੇ ਹਨੇਰਾ ਹੀ ਨਾ ਹੋ ਜੇ ਪਹਿਲੇ ਦਿਨ ਹੀ। ਬਾਕੀ ਕੱਲ੍ਹ ਨੂੰ ਦੇਖਾਂਗੇ ਕਿੰਨਾ ਕੁ ਹਿਸਾਬ ਆ, ਕਿਸ ਹਿਸਾਬ ਨਾਲ ਕੰਮ ਨਿਬੜਦਾ। ਅੱਜ ਪਹਿਲਾ ਦਿਨ ਆ, ਅੱਜ ਡੇਢ ਕੁ ਵਜੇ ਤੱਕ ਮਾਲ ਪਟਾਂਗੇ। ਬਾਅਦ ਚ ਫਿਰ ਇਹਨਾਂ ਨੂੰ ਭਰਨ ਨੂੰ ਵੀ ਟਾਈਮ ਲੱਗਣਾ, ਮਾਲ ਵੀ ਜ਼ਿਆਦਾ ਵਾ, ਭਰਾਈ ਨੂੰ ਲੱਗਣਾ ਟਾਈਮ।
ਬਾਜ ਦੇ ਕਿਹੜੀ ਕੱਢਦਾ ਰਾਖਸ਼ਾਂ ਵਾਲੀ। ਲੋ ਜੀ, ਲੱਗ ਗਿਆ ਆਲੂ ਚੱਕਣ।
ਹਟ ਰੇ ਹਟ। ਅਸੀਂ ਚੱਕਦੇ ਨਹੀਂ ਪਏ ਆ, ਬੋਰੀ ਥੱਲੇ ਲਾਉਣੇ ਪਏ ਆ। ਟਰਾਲੀ ਤੋਂ ਥੱਲੇ।
ਵਾਹ, ਟੱਕਰ ਕੱਢੀ ਇੱਕ ਵਾਰੀ ਫੇਰ ਹੋਈ ਆਵਾਜ਼ ਰਾਖਸ਼ਾਂ ਵਾਲੀ। ਰਾਖਸ਼ਾ।
ਰਾਖਸ਼ਸ ਜਿੱਦਾਂ ਕਰਦਾ ਹੁੰਦਾ, ਮੂੰਹ ਅੱਡ ਕੇ ਕਰੀ ਪੂਰਾ ਆਵਾਜ਼ ਨਿਕਲੇ ਤੇਰੀ।
ਰਾਖਸ਼ਾ।
ਕੱਢ ਕੱਢ ਕੱਢ, ਜਲਦੀ ਜਲਦੀ ਕੱਢਨੇ ਜੋ।
ਖਰਾਬ ਹੋਈ।
ਚੱਲ ਦੇ ਚੱਲ।
ਓ ਜੀ, ਲੈ ਸੰਜੇ, ਤੇ ਟਰਾਲੀ ਇੱਕ ਹੋਰ ਲਿਆਉਣੀ ਪੈਣੀ ਆ। ਇਹ ਖਾਲੀ ਥੋੜੀ ਨਾ ਕਰਨੀ, ਖਾਲੀ ਸਵੇਰੇ ਕਰਨੀ ਆ। ਥਾਂ ਤੇ ਵਾਹੀ ਕਰਨਾ ਹਲੇ। ਮਿੱਠੂ ਨੇ ਆਲੂ ਪੱਠੇ ਨਹੀਂ ਵੱਢੇ ਹਲੇ।
ਫੱਦੂ ਬੰਦਾ ਹੈਗਾ ਮੈਂ।
ਸਵੇਰੇ ਉਹਤੇ ਮਾਰਾਂਗੇ ਨਾ ਰੂਟਾਵੇਟਰ ਹੈ ਓਏ
ਤੇਰਾ ਜਮੀ ਵਾਲਾ ਹੈਗਾ।
ਸੰਜੀਤ, ਸਵੇਰੇ ਤੇ ਰੂਟਾਵੇਟਰਾਂ ਮਾਰਾਂਗੇ।
ਕੋਈ ਗੱਲ ਨਹੀਂ, ਇੱਥੇ ਲਾਉਣਾ ਸਫੇਦੇ ਥੱਲੇ।
ਹੋਰ ਉੱਥੇ ਹੀ
ਨਹੀਂ, ਉੱਥੇ ਹੀ ਠੀਕ ਰਹਿੰਦਾ, ਠੰਡਾ।
ਆਪਣੇ ਲੱਗਦੀ ਉੱਥੇ ਆ। ਹਾਂ, ਡਿੱਗਣ ਲੱਗਾ ਸੀਗਾ ਸ਼ੋਰ।
ਪਕੜ ਰਹੇ।
ਉਸਤਾਦ, ਉਧਰ ਜਾ ਤੂੰ। ਫੜ ਬੋਰੀ ਫੜ।
ਉੱਪਰ ਚੱਲ, ਉੱਪਰ।
ਪਰ ਤੂੰ ਵੀ ਉੱਪਰ ਜਾ। ਮੈਨੂੰ ਵੀ ਉੱਤੇ ਜਾਣਾ ਪੈਣਾ।
हाँ, ऊपर से भी ऊपर चल जा। बेसी नहीं छो, बेसी रहती तो।